ਕੀਤੀ, ਸਤਿਗੁਰਾਂ ਨੇ ਉੱਦਮ ਬਖਸ਼ਿਆ। ਸਭ ਦਾ ਭਲਾ ਮੰਗਣ ਵਾਲੇ ਵੱਡਾ ਗੁਰਦੁਆਰਾ ਸਾਹਿਬ ਢੰਡਾਰੀ ਕਲਾਂ ਦੇ ਸਮੂਹ ਸ਼ਰਧਾਵਾਨ ਪ੍ਰਬੰਧਕ ਵੀਰਾਂ ਨੂੰ, ਜਿਨ੍ਹਾਂ ਨੇ ਆਪ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਇਤਨਾ ਸੋਹਣਾ samagam ਰਚਿਆ। ਉੱਦਮ ਉਤਸ਼ਾਹ ਸਤਿਗੁਰ ਕਿਸੇ ਨੂੰ ਦਿੰਦੇ ਨਹੀਂ, ਪਰ ਉਹਨਾਂ ਸਦਕਾ ਜੁੜਦੇ ਸਾਰੇ ਹੀ ਨੇ। ਇਹਨਾਂ ਪ੍ਰਬੰਧਕ ਵੀਰਾਂ ਨੂੰ ਸਤਿਗੁਰਾਂ ਨੇ ਉੱਦਮ ਬਖਸ਼ਿਆ, ਆਪਾਂ ਸਾਰੇ ਗੁਰੂ ਦੇ ਨਾਲ ਜੁੜ ਗਏ। ਸਾਡੀ ਤੇ ਇਹੀ ਅਰਦਾਸ ਹੈ, ਮਹਾਰਾਜ ਮਿਹਰ ਕਰਨ, ਸਮੂਹ ਪ੍ਰਬੰਧਕ ਵੀਰਾਂ ਦੇ ਸਿਰ ਤੇ, ਸੰਗਤਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਤੋ ਆਓ ਬੜੇ ਪਿਆਰ ਦੇ ਨਾਲ ਇਹ ਵਾਰ ਸਰਵਣ ਕਰੋ ਜੀ।